ਬਹੁਤ ਹੀ ਸਤਿਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਰੈਕਟਰ ਸਾਹਿਬ ਇੱਕ ਬੈਠ ਕੇ ਬੱਤੇ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵੱਖ-ਵੱਖ ਪਿੰਡਾਂ ਦੇ ਸਤਿਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਖਾਣੀਆ ਇੱਕ ਦੇ ਕਿਸੇ ਵੀ ਜਿਹੜਾ ਨਸ਼ਾ ਤਸਕਰ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਖਾਣੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਕ ਸੰਗਤ ਦੇ ਫਲਾਕ ਸੰਗਤ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੱਲੋਂ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ਿਆ ਮੁਰਦ ਜੋਤ ਨਸ਼ਿਆ ਮੁਰਦ ਦੀ ਪਰਪੂਰ ਸ਼ਬਦਾਂ ਵਿੱਚ ਪਰਪੂਰ ਸ਼ਬਦਾਂ ਵਿੱਚ ਸਲਾਹਗਾ ਸਲਾਹਗਾ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪਰਮਾਤਮਾ ਨੂੰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌ ਖਾਂਦੇ ਹਾਂ ਸੌ ਖਾਂਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਚਾਹ ਜਾਂ ਸੰਥਾਤਿਕ ਡਰੱਗ ਸੰਥਾਤਿਕ ਡਰੱਗ ਦੇ ਤਸਕਰ ਦੀ ਦੇ ਤਸਕਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੀ ਨਾ ਹੀ ਨਾ ਹੀ ਕਾਨੂੰਨੀ ਕਾਰਵਾਈ ਵਿੱਚ ਕਾਨੂੰਨੀ ਕਾਰਵਾਈ ਵਿੱਚ ਸਖਲ ਅੰਦਾਜ਼ੀ ਸਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ